ਤੇ ਫਿਰ ਘਰ ਵੀ ਢਾਵੇ, ਫਿਰ ਮੈਂ ਕਿਹੜਾ ਕੱਲੀ ਨੌਕੀ ਵੇਚਦੀ ਸੀਗੀ? ਫਿਰ ਮੇਰੇ ਕਿਉਂ ਕੱਲੀ ਦਾ ਘਾਟਾ ਆਇਆ ਹੈ? ਸਾਰੀ ਗਲੀ ਵੇਚਦੀ ਐ। ਚਾਹੀਦਾ।
ਉਹ ਤਾਂ ਸਿਵਲ ਪ੍ਰਸ਼ਾਸਨ ਨਾਲ ਢਾਇਆ ਸਾਰਿਆਂ ਦੇ ਢਾਇਆ।
ਕਿਉਂ ਸਿਵਲ ਪ੍ਰਸ਼ਾਸਨ ਵਾਲੇ? ਇਹ ਕਿਉਂ ਨਾ ਬੋਲਾਂ ਮੈਂ?
ਉਹ ਜਿਹੜੀ ਕੋਈ ਦਰਖਾਸਤ ਦੇਣੀ ਹੈ ਤਾਂ ਦਰਖਾਸਤ ਦੇ ਸਕਦੇ।
ਕਿਉਂ ਦਰਖਾਸਤ? ਜਦੋਂ ਮੇਰੇ ਘਰ ਹੀ ਢਾਤਾ, ਮੈਂ ਕਿਹੜਾ ਕੱਲੀ ਕਰਦੀ ਸੀ ਇੱਥੇ?
ਸਾਰਿਆਂ ਦੇ ਕਰਾਂਗੇ।
ਸਮਾਨ ਦੀ ਕੋਈ ਤੁਹਾਡੀ ਜ਼ਿੰਮੇਵਾਰੀ, ਘਰ ਮੇਰਾ ਢਾਤਾ ਨਾ, ਬਸ ਬਹੁਤ ਹੈ। ਠੀਕ ਹੈ, ਸਮਾਨ ਨਾ ਮੇਰੇ ਕਿਸੇ ਨੂੰ ਵੀ ਹੱਥ ਲਾਇਓ। ਅਹ ਸਾਰੇ ਕਹਿੰਦੇ ਜੀ ਇੱਧਰਲੇ ਪਾਸੇ ਤੁਸੀਂ ਗਏ ਨਹੀਂ ਹੈਗੇ।
ਫੜ ਕੇ ਉਹਨਾਂ ਦਾ ਕਾਰਵਾਈ ਕਰੋ।
ਹਾਂ, ਕਾਰਵਾਈ ਕਰੋ। ਤੇ ਫਿਰ ਘਰ ਵੀ ਢਾਵੇ, ਫਿਰ ਮੈਂ ਕਿਹੜਾ ਕੱਲੀ ਨੌਕੀ ਵੇਚਦੀ ਸੀਗੀ? ਫਿਰ ਮੇਰੇ ਕਿਉਂ ਕੱਲੀ ਦਾ ਘਾਟਾ ਆਇਆ ਹੈ? ਸਾਰੀ ਗਲੀ ਵੇਚਦੀ ਐ। ਚਾਹੀਦਾ।
ਉਹ ਤਾਂ ਸਿਵਲ ਪ੍ਰਸ਼ਾਸਨ ਨਾਲ ਢਾਇਆ ਸਾਰਿਆਂ ਦੇ ਢਾਇਆ।
ਕਿਉਂ ਸਿਵਲ ਪ੍ਰਸ਼ਾਸਨ ਵਾਲੇ? ਇਹ ਕਿਉਂ ਨਾ ਬੋਲਾਂ ਮੈਂ?
ਉਹ ਜਿਹੜੀ ਕੋਈ ਦਰਖਾਸਤ ਦੇਣੀ ਹੈ ਤਾਂ ਦਰਖਾਸਤ ਦੇ ਸਕਦੇ।
ਕਿਉਂ ਦਰਖਾਸਤ? ਜਦੋਂ ਮੇਰੇ ਘਰ ਹੀ ਢਾਤਾ, ਮੈਂ ਕਿਹੜਾ ਕੱਲੀ ਕਰਦੀ ਸੀ ਇੱਥੇ?
ਸਾਰਿਆਂ ਦੇ ਕਰਾਂਗੇ।
ਸਮਾਨ ਦੀ ਕੋਈ ਤੁਹਾਡੀ ਜ਼ਿੰਮੇਵਾਰੀ, ਘਰ ਮੇਰਾ ਢਾਤਾ ਨਾ, ਬਸ ਬਹੁਤ ਹੈ। ਠੀਕ ਹੈ, ਸਮਾਨ ਨਾ ਮੇਰੇ ਕਿਸੇ ਨੂੰ ਵੀ ਹੱਥ ਲਾਇਓ। ਅਹ ਸਾਰੇ ਕਹਿੰਦੇ ਜੀ ਇੱਧਰਲੇ ਪਾਸੇ ਤੁਸੀਂ ਗਏ ਨਹੀਂ ਹੈਗੇ।
ਫੜ ਕੇ ਉਹਨਾਂ ਦਾ ਕਾਰਵਾਈ ਕਰੋ।
ਹਾਂ, ਕਾਰਵਾਈ ਕਰੋ।